ਪੰਜਾਬ ਦੀ ਸੜਕਾਂ ਦੇ ਉੱਤੇ ਰੋਜ਼ਾਨਾ ਹੀ ਭਿਆਨਕ ਐਕਸੀਡੈਂਟ ਹੁੰਦੇ ਨੇ, ਜਿਨ੍ਹਾਂ ਦੇ ਵਿੱਚ ਕਈ ਲੋਕਾਂ ਦੀ ਹੁਣ ਤੱਕ ਮੌਤਾਂ ਵੀ ਹੋਈਆਂ ਨੇ। ਪਰ ਇਸ ਦੇ ਬਾਵਜੂਦ ਨਾ ਤਾਂ ਲੋਕ ਤੇਜ਼ ਰਫ਼ਤਾਰੀ ਕਰਨ ਤੋਂ ਹਟਦੇ ਨੇ, ਨਾ ਫਿਰ ਦੂਜੇ ਪਾਸੇ ਪ੍ਰਸ਼ਾਸਨ ਜਾਗਦਾ ਹੈ। ਇਸੇ ਨੂੰ ਲੈ ਕੇ ਖਬਰ ਤੁਹਾਨੂੰ ਉਸ ਜਗ੍ਹਾ 'ਤੇ ਦਿਖਾ ਰਹੇ ਹਾਂ, ਜਿਸ ਜਗ੍ਹਾ ਉੱਤੇ ਕੁਝ ਮਹੀਨੇ ਪਹਿਲਾਂ ਤੁਸੀਂ ਵੇਖਿਆ ਹੋਵੇਗਾ, ਇੱਕ ਆਰਟੀਗਾ ਗੱਡੀ ਦਾ ਭਿਆਨਕ ਐਕਸੀਡੈਂਟ ਹੋਇਆ, ਜੋ ਚੰਡੀਗੜ੍ਹ ਤੋਂ ਕੁਰਾਲੀ ਵੱਲ ਜਾ ਰਹੀ ਸੀ। ਉਸ ਦੇ ਵਿੱਚ ਇੱਕ ਕੁੜੀ ਤੇ ਦੋ ਮੁੰਡਿਆਂ ਦੀ ਮੌਤ ਹੋ ਗਈ ਸੀ, ਇੱਕ ਨੌਜਵਾਨ ਗੰਭੀਰ ਜ਼ਖਮੀ ਹੋ ਗਿਆ ਸੀ। ਦੱਸ ਦਿੰਦੇ ਹਾਂ, ਉਸੇ ਟ੍ਰੈਫਿਕ ਲਾਈਟਾਂ ਦੇ ਉੱਤੇ ਉਸੇ ਜਗ੍ਹਾ ਖੜ੍ਹੇ ਹਾਂ, ਜਿੱਥੇ ਕਿ ਬੂਥਗੜ੍ਹ ਟ੍ਰੈਫਿਕ ਲਾਈਟਾਂ ਨੇ, ਜੋ ਕਿ ਮਹੀਨੇ ਤੋਂ ਉੱਪਰ ਹੋ ਗਿਆ ਹੈ, ਬੰਦ ਪਈਆਂ ਨੇ। ਇਸ ਜਗ੍ਹਾ ਉੱਤੇ ਕਿਸੇ ਵੀ ਸਮੇਂ ਕੋਈ ਘਟਨਾ ਫਿਰ ਤੋਂ ਵਾਪਰ ਸਕਦੀ ਹੈ, ਪਰ ਇਸ ਜਗ੍ਹਾ ਤੋਂ ਦੇਖੋ ਕਿ ਨਾ ਤਾਂ ਪੁਲਿਸ ਕੋਈ ਮੁਲਾਜ਼ਮ ਹੈ, ਨਾ ਹੀ ਕੋਈ ਇਸ ਜਗ੍ਹਾ ਉੱਤੇ ਟ੍ਰੈਫਿਕ ਲਾਈਟਾਂ ਚਾਲੂ ਕਰਨ ਵਾਸਤੇ ਇੱਕ ਪ੍ਰਬੰਧ ਕੀਤਾ ਹੋਇਆ ਹੈ। ਭਾਵੇਂ ਕਿ ਇੱਥੇ ਵੱਡੇ ਵੱਡੇ ਲੀਡਰ ਆਉਂਦੇ ਆਉਂਦੇ ਰਹਿੰਦੇ ਨੇ, ਪਰ ਕੋਈ ਵੀ ਇਸ ਵੱਲ ਧਿਆਨ ਨਹੀਂ ਦੇ ਰਿਹਾ, ਜਿਸ ਨੂੰ ਲੈ ਕੇ ਤੁਸੀਂ ਦੇਖੋ ਕਿ ਵੱਡਾ ਖਤਰਾ ਇਸ ਜਗ੍ਹਾ ਉੱਤੇ ਛੋਟੇ ਬੱਚੇ ਜਾ ਰਹੇ ਨੇ ਤਾਂ ਤੁਸੀਂ ਦੇਖੋ ਕਿ ਆਟੋ ਦੇ ਵਿੱਚ ਇਹਨਾਂ ਨੂੰ ਵੱਡਾ ਖਤਰਾ ਹੋ ਸਕਦਾ ਹੈ, ਜਿਸ ਤਰੀਕੇ ਨਾਲ ਬਿਨਾਂ ਹੈਲਮਟ ਤੋਂ ਲੋਕ ਨਿਕਲ ਰਹੇ ਨੇ। ਇਸ ਪਾਸੇ ਵੀ ਦਿਖਾ ਦਿਓ ਮਾੜਾ ਜਿਹਾ ਕਿ ਕਿਵੇਂ ਬੱਚੇ ਜਿਹੜੇ, ਦੇਖੋ ਕਿ ਇਹ ਬਿਨਾਂ ਹੈਲਮਟ ਤੋਂ ਜਿਹੜੇ ਨੌਜਵਾਨ ਨੇ, ਬਿਨਾਂ ਹੈਲਮਟ ਤੋਂ ਜਾਣ ਵਾਲੇ ਨੌਜਵਾਨ, ਤਾਂ ਤੁਸੀਂ ਦੇਖੋ ਕਿਸੇ ਵੀ ਸਮੇਂ ਭਿਆਨਕ ਐਕਸੀਡੈਂਟ ਵਾਪਰ ਸਕਦਾ ਹੈ। ਬੜੇ ਬੜੇ ਇਸ ਜਗ੍ਹਾ ਉੱਤੇ ਟਰੱਕ ਜਿਹੜੇ ਨਿਕਲਦੇ ਨੇ। ਇਹ ਰੋਡ ਜਿਹੜਾ ਚੁਰਸਤਾ ਹੈ, ਦੱਸ ਦਿੰਦੇ ਹਾਂ, ਇੱਕ ਸਟੇਡੀਅਮ ਰੋਡ ਤੇ ਨਾਲ ਕੁਰਾਲੀ ਚੰਡੀਗੜ੍ਹ ਰੋਡ ਟੱਚ ਕਰਦਾ, ਜਿਸ ਜਗ੍ਹਾ ਉੱਤੇ ਕਾਫੀ ਟ੍ਰੈਫਿਕ ਹੁੰਦੀ ਹੈ। ਪਰ ਇਸ ਜਗ੍ਹਾ ਉੱਤੇ ਟ੍ਰੈਫਿਕ ਲਾਈਟਾਂ ਨਾ ਚੱਲਣ ਕਾਰਨ ਹਾਦਸੇ ਵਾਪਰਨ ਦਾ ਖਤਰਾ ਹੈ, ਜਿਸ ਨੂੰ ਲੈ ਕੇ ਪ੍ਰਸ਼ਾਸਨ ਲੱਗਦਾ ਕੁੰਭਕਰਨ ਦੀ ਨੀਂਦ ਸੁੱਤੀ ਪਿਆ ਹੈ। ਤਾਂ ਕਿਸੇ ਜਗ੍ਹਾ ਕਿਸੇ ਕੋਲ ਹੈਲਮਟ ਨਹੀਂ ਹੈ, ਕਿਸੇ ਕੋਲ ਕੋਈ ਗੱਡੀ ਦੇ ਉੱਤੇ ਨੰਬਰ ਨਹੀਂ ਲੱਗਿਆ ਹੋਇਆ, ਤੇ ਕਾਫੀ ਜਿਹੜੀਆਂ ਅਣਗਹਿਲੀਆਂ ਜਗ੍ਹਾ ਉੱਤੇ ਵਰਤੀਆਂ ਜਾ ਰਹੀਆਂ ਨੇ। ਤੇ ਤੁਸੀਂ ਦੇਖੋ, ਇਸ ਪਾਸੇ ਗੱਡੀਆਂ ਦਿਖਾ ਦਿੰਦੇ ਆ, ਕੋਈ ਟ੍ਰੈਫਿਕ ਲਾਈਟ ਜਿਹੜੀ ਨਹੀਂ ਚਾਲੂ, ਤਾਂ ਬਿਨਾਂ ਹੈਲਮਟ ਤੋਂ ਲੋਕ ਨਿਕਲ ਰਹੇ ਨੇ, ਤਾਂ ਕੋਈ ਬਿਨਾਂ ਸੀਟ ਬੈਲਟ ਤੋਂ ਨਿਕਲ ਰਹੇ ਨੇ। ਕਾਫੀ ਲੋਕਾਂ ਦੀ ਆਪਾਂ ਜੇ ਗੱਲ ਕਰੀਏ, ਜੋ ਉੱਤੇ ਲਾਪਰਵਾਹੀਆਂ ਨੇ, ਕੋਈ ਰੌਂਗ ਸਾਈਡ ਨਿਕਲ ਰਿਹਾ ਹੈ, ਤਾਂ ਕੋਈ ਧਿਆਨ ਹੀ ਨਹੀਂ ਹੈ। ਇਸ ਪਾਸੇ ਤੋਂ ਦੇਖੋ ਕਿ ਟ੍ਰਿਪਲ ਸਵਾਰੀ ਵੀ ਜਿਹੜੀ ਇਸ ਜਗ੍ਹਾ ਉੱਤੇ ਨਿਕਲ ਰਹੀ ਹੈ, ਤਾਂ ਕਾਫੀ ਜਿਹੜੀਆਂ ਸਮੱਸਿਆਵਾਂ ਇਸ ਜਗ੍ਹਾ ਉੱਤੇ ਤੁਸੀਂ ਦੇਖੋ ਕਿ ਦੇਖਣ ਨੂੰ ਮਿਲ ਰਹੀਆਂ ਨੇ, ਜਿਸ ਨੂੰ ਲੈ ਕੇ ਇਹ ਤਸਵੀਰ ਤੁਹਾਨੂੰ ਦਿਖਾਉਣ ਜਾ ਰਹੀ ਹੈ ਨਿਊ ਚੰਡੀਗੜ੍ਹ ਇਲਾਕੇ ਦੀ, ਜਿੱਥੇ ਕਿ ਬਾਰ-ਬਾਰ ਅਸੀਂ ਵੀ ਪੁਲਿਸ ਦੇ ਪ੍ਰਸ਼ਾਸਨ ਧਿਆਨ ਵਿੱਚ ਲਿਆਉਂਦੇ ਹਾਂ, ਪਰ ਉਹੀ ਜਗ੍ਹਾ ਜਿਸ ਜਗ੍ਹਾ ਉੱਤੇ ਕੁਝ ਦਿਨ ਪਹਿਲਾਂ ਮੌਤਾਂ ਹੋਈਆਂ ਸੀ, ਹੋਰ ਵੱਡੇ ਹਾਦਸੇ ਦਾ ਇੰਤਜ਼ਾਰ ਇਸ ਜਗ੍ਹਾ ਉੱਤੇ ਇਹ ਟ੍ਰੈਫਿਕ ਲਾਈਟਾਂ ਕਰ ਰਹੀਆਂ ਨੇ, ਪਰ ਪ੍ਰਸ਼ਾਸਨ ਕੁੰਭਕਰਨ ਦੀ ਨੀਂਦ ਸੁੱਤੀ ਪਿਆ ਹੈ। ਕਦੋਂ ਟ੍ਰੈਫਿਕ ਲਾਈਟਾਂ ਚਾਲੂ ਹੋਣਗੀਆਂ, ਕਦੋਂ ਇਸ ਜਗ੍ਹਾ ਉੱਤੇ ਹਾਦਸੇ ਜਿਹੜੇ ਹੋ ਰਹੇ ਨੇ ਉਹਨਾਂ ਤੋਂ ਬਚਾਅ ਹੋਵੇਗਾ? ਇਹ ਵੱਡੇ ਸਵਾਲ ਪ੍ਰਸ਼ਾਸਨ ਵਾਸਤੇ ਖੜ੍ਹੇ। ਜਿੰਨੇ ਸਾਡੇ ਇਲਾਕੇ ਦਰਸ਼ਕ ਨੇ, ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਤਾਂ ਕਿ ਇਲਾਕੇ ਦੀ ਹਰ ਇੱਕ ਛੋਟੀ ਤੋਂ ਲੈ ਕੇ ਵੱਡੀ ਅਪਡੇਟ ਤੁਹਾਡੇ ਤੱਕ ਪਹੁੰਚਦੀ ਕਰਦੀ ਹੈ। ਦੂਜੇ ਪਾਸੇ ਸਰਕਾਰ ਪ੍ਰਸ਼ਾਸਨ ਤੱਕ ਵੀ ਇਹ ਖਬਰ ਪਹੁੰਚ ਸਕੇ ਕਿ ਜਿਸ ਜਗ੍ਹਾ ਉੱਤੇ ਬਿਲਕੁਲ ਦੁਰਘਟਨਾ ਗ੍ਰਸਤ ਏਰੀਆ ਬਣਿਆ ਹੋਵੇ, ਉਸ ਜਗ੍ਹਾ ਉੱਤੇ ਖਾਸ ਕਰਕੇ ਜਿਹੜਾ ਸਰਕਾਰ ਨੂੰ ਧਿਆਨ ਦੇਣਾ ਚਾਹੀਦਾ ਤਾਂ ਕਿ ਆਉਣ ਵਾਲੇ ਦਿਨਾਂ ਵਿੱਚ ਕੋਈ ਇਸ ਤਰੀਕੇ ਦਾ ਹਾਦਸਾ ਨਾ ਵਾਪਰੇ। ਪਰ ਕੋਈ ਵੀ ਧਿਆਨ ਨਾ ਦੇਣ ਕਾਰਨ ਇੱਥੇ ਟ੍ਰੈਫਿਕ ਲਾਈਟਾਂ ਬੰਦ ਨੇ, ਕੋਈ ਪੁਲਿਸ ਮੁਲਾਜ਼ਮ ਟ੍ਰੈਫਿਕ ਦਾ ਨਹੀਂ, ਪਰ ਲੋਕ ਬਿਨਾਂ ਹੈਲਮਟ ਤੋਂ, ਬਿਨਾਂ ਸੀਟ ਬੈਲਟ ਤੋਂ ਨਿਕਲ ਰਹੇ ਨੇ। ਕੋਈ ਕਾਨੂੰਨ ਦਾ ਡਰ ਨਹੀਂ, ਕਾਨੂੰਨ ਦੀਆਂ ਧੱਜੀਆਂ ਉਡਾਈਆਂ ਜਾ ਰਹੀਆਂ ਨੇ, ਕਾਨੂੰਨ ਦੀ ਉਲੰਘਣਾ ਕੀਤੀ ਜਾ ਰਹੀ ਹੈ। ਪਰ ਇਸ ਜਗ੍ਹਾ ਉੱਤੇ ਹੁਣ ਰੱਬ ਹੀ ਰਾਖਾ ਹੈ, ਕਿਉਂਕਿ ਪ੍ਰਸ਼ਾਸਨ ਦਾ ਤੇ ਪੁਲਿਸ ਦਾ ਕੋਈ ਧਿਆਨ ਨਾ ਹੋਣ ਕਾਰਨ ਇਸ ਜਗ੍ਹਾ ਉੱਤੇ ਲੋਕ ਆਪ ਮੁਹਾਰੇ ਨਿਕਲ ਰਹੇ ਨੇ। ਕਿਸੇ ਵੀ ਸਮਾਂ ਕੋਈ ਮੋਟਰਸਾਈਕਲ ਦਾ ਜਾਂ ਗੱਡੀ ਦਾ ਮੁੜ ਤੋਂ ਕੋਈ ਵੱਡਾ ਹਾਦਸਾ ਵਾਪਰ ਸਕਦਾ ਹੈ। ਦੇਖਦੇ ਹਾਂ ਕਦੋਂ ਹੁਣ ਟ੍ਰੈਫਿਕ ਲਾਈਟਾਂ ਚਾਲੂ ਹੁੰਦੀਆਂ ਨੇ, ਤਾਂ ਆਉਣ ਵਾਲਾ ਸਮਾਂ ਦੱਸੇਗਾ। ਤੁਹਾਡੇ ਕੈਮਰਾਮੈਨ ਸੁਮਿਤ ਦੇ ਨਾਲ ਹਰਤੇਜ ਸਿੰਘ।